Sampai jumpa di video selanjutnya. ਤੁਸੀਂ ਨਹੀਂ ਆ ਗਏ ਹਾਂਜੀ ਦਿਵਾਲ ਸਿੰਘ ਜਿਹੜੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਦੇ ਬਾਰੇ ਕੀ ਵਿਚਾਰ ਦੇਣਾ ਚਾਹੁੰਦੇ ਜੀ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ ਜੀ ਸੋ ਜਿਹੜੀ ਅੱਜ ਕਸਾਂਸ਼ਗਿਰਜ ਕਮੇਟੀ ਪੰਜਾਬ ਕੋਟ ਗੁੱਡਾ ਜੀ ਜੋ ਸੂਬਾ ਅਗੂ ਸੂਬਾ ਸਵਾ ਆਪਣਾ ਸੂਬਾ ਜਰਨਲਸਕਰ ਸਰਦਾਰ ਸੁਚਾ ਸਿੰਘ ਲੱਤੂ ਔਰ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਪ੍ਰਕਾਸ਼ ਸਿੰਘ ਜੀ ਪਟਿੰਗੜੀ ਸਰਦਾਰ ਕਾਬਲ ਸਿੰਘ ਜੀ ਵੀ ਮਰੇਆ ਸਰਦਾਰ ਅਦਲਪਾਗ ਸਿੰਘ ਜੀ ਔਰ ਬਜ਼ੁਰਗ ਸਾਰੇ ਹਰਬੰਸ ਸਿੰਘ ਜੀ ਛੋਟੇ ਵੀਰ ਸਭਰਾਵਾ ਤੋਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਸਮੁੱਚੀ ਟੀਮ ਦਾ ਜੋ ਅੱਜ ਮੈਨੂੰ ਅੱਜ ਇਹ ਅਹੁਦਾ ਦੇ ਕੇ ਜੋ ਮੀਤ ਤਰਨ ਸਕਤਰ ਦਾ ਨਵਾਜਿਆ ਵਾ ਮੈਂ ਇਸ ਗੱਲ ਤੇ ਵਿਸ਼ਵਾਸ ਦਿਵਾਉਣਾ ਵਾਂ ਔਰ ਦ੍ਰਿੜਤਾ ਨਾਲ ਕਹਿਣਾ ਚਾਹਣਾ ਵਾਂ ਕਿ ਮੈਂ ਕਿਸਾਨ ਛਿਰਚ ਕਮੇਟੀ ਪੰਜਾਬ ਕੋਟ ਬੁੱਢਾ ਦਾ ਇੱਕ ਸਿਪਾਹੀ ਵਜੋਂ ਔਰ ਇੱਕ ਜ਼ਿੰਮੇਵਾਰ ਇਨਸਾਨ ਵਜੋਂ ਆਪਦੀ ਤਨਦੇਹੀ ਦੇ ਨਾਲ ਜਿਹੜੀ ਉਹ ਪੂਰੀ ਛੁੱਟੀ ਆ ਜਿਹੜੀ ਉਹ ਅੱਗੇ ਵੀ ਭੁੱਖ ਪੀਣਾ ਨਿਭਾਰਿਆ ਹਾਂ ਔਰ ਅੱਗੇ ਤੋਂ ਇਸ ਤੋਂ ਵੀ ਵੱਧ ਕੇ ਜਿਹੜੀ ਆ ਉਹ ਜ਼ਿੰਮੇਵਾਰੀ ਆ ਜਿਹੜੀ ਮੈਂ ਆਪਦੇ ਸਿਰ ਮੱਥੇ ਜਾਂਦਾ ਹਾਂ ਤੇ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਔਰ ਕਿਸਾਨ ਸਿਹਤ ਕਮੇਟੀ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਤੈ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਅੱਜ ਕਿਸਾਨ ਸੰਘਰਸ਼ ਕਮੇਟੀ ਕੋਟਪੁਟਾ ਅਸੀਂ ਕਨੌਰੀ ਬਾਰਡਰ ਤੇ ਮਤਲਬ ਬੈਠੇ ਆ ਮਤਲਬ 13 ਫਰਵਰੀ ਤੋਂ ਤੇ ਅੱਜ ਇੱਕ ਵੱਡਾ ਇੱਕ ਫੈਸਲਾ ਕੀਤਾ ਗਿਆ ਕਿਉਂਕਿ ਜਿਹੜੇ ਕਿਸਾਨ ਚੰਗੀ ਸੇਵਾ ਨਭਉਦੇ ਆ ਉਹਨਾਂ ਨੂੰ ਕੁਝ ਨਾ ਕੁਝ ਤਰੱਕੀ ਦਿੱਤੀ ਜਾਂਦੀ ਆ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਜਾਂਦੀ ਆ ਕਿਉਂਕਿ ਗਾਉਂ ਚੰਗਾ ਕੰਮਾਂ ਕਰਨ ਇਸ ਕਰਕੇ ਅੱਜ ਖਨੌਰੀ ਬਾਡਰ ਤੇ ਸਰਦਾਰ ਸੁੱਚਾ ਸਿੰਘ ਲੱਧੂ ਕਿਸਾਨ ਸ਼ਿਕਾਇਤ ਕਮੇਟੀ ਕੋਟ ਬੁੱਢਾ ਤੇ ਬਾਬਾ ਪ੍ਰਗਟ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਸਰਦਾਰ ਕਾਬਲ ਸਿੰਘ ਜੀ ਸੂਬਾ ਆਗੂ ਸਰਦਾਰ ਦਲਬਾਗ ਸਿੰਘ ਜੀ ਔਰ ਸਰਦਾਰ ਅਰਬੰਦ ਸਿੰਘ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਅਸੀਂ ਸਰਦਾਰ ਨੌਨਿਹਾਲ ਸਿੰਘ ਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪਣ ਜਾ ਰਿਹਾ ਕਿਉਂਕਿ 15 ਸਾਲ ਤੋਂ ਇਹ ਲਗਾਤਾਰ ਚੰਗੀ ਤੇ ਬਹੁਤ ਵਧੀਆ ਸੇਵਾ ਨਿਭਾਰੇ ਨੇ ਜਿ세 ਬੰਦੀ ਵਾ ਅੱਜ ਇਸ ਨੂੰ ਹੋਰ ਵੱਡੀ ਜ਼ਿੰਮੇਵਾਰੀ ਦੇਣ ਵਾਸਤੇ ਅੱਜ ਅਸੀਂ ਸੋਚਿਆ ਕੱਲ ਦਾ ਪਰਸੋਂ ਦਾ ਪ੍ਰਧਾਨ ਸਾਹਿਬ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਤੇ ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ ਵੀ ਮਤਲਬ ਤੁਸੀਂ ਇਹਨਾਂ ਨੂੰ ਇੱਕ ਜ਼ਿਲ੍ਹਾ ਬੀਤ 77 ਦਾ ਉਧਾਪਾ دیے ਤੇ ਕਿਉਂਕਿ ਇਹ ਅੱਗੇ ਤੋਂ ਵੀ ਗਾਂਵਾ ਚੜ ਕੇ ਕੋ ਇੱਕ ਤਾਂ ਨੌਜਵਾਨ ਲੜਕਾ ਹੈ ਔਰ ਚੰਗੀਆ ਸੇਵਾ ਨਿਭਾਵੇ ਔਰ ਆਪਣੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਕੋਟਪੁੱਡਾ ਨੂੰ ਅੱਗੇ ਲੈ ਕੇ ਜਾਵੇ ਔਰ ਲੋਕਾਂ ਦਾ ਚੰਗਾ ਵਰਤੋਂ ਵਿਵਹਾਰ ਕਰਕੇ ਜਿਹੜੀ ਜੇਸ਼ਮੰਦੀ ਦੀ ਸ਼ੋਭਾ ਨੂੰ ਭਰਾਵੇ ਇਸ ਕਰਕੇ ਮੈਂ ਅੱਜ ਇਹਨੂੰ ਜ਼ਿਲ੍ਹਾ ਬੀਤ 77 ਦੀ ਜ਼ਿੰਮੇਵਾਰੀ ਸੌਂਪਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਜੀ ਕਾ ਖਾਲਸਾ ਰਗ ਜੀ ਕੀ ਫਤਿਹ ਮੈਂ ਬਾਬਾ ਪ੍ਰਗਟ ਸਿੰਘ ਦੀ ਟਿੰਗੜੀ ਜ਼िला ਪ੍ਰਧਾਨ ਕਿਸਾਨ ਸੰਘਰਸ਼ ਮਿੱਟੀ ਪੋਟ ਪੁਧਾ ਜ਼ਿਲ੍ਹਾ ਤਰਨਤਾਰਨ ਅੱਜ ਅਸੀਂ ਖਨੌਰੀ ਬਾਰਡਰ ਤੇ ਇੱਕ ਫੈਸਲਾ ਕੀਤਾ ਕਿ ਕੋਈ ਵੀ ਜਿਹੜਾ ਜਥੇਬੰਦੀ ਆ ਜਾਂ ਕੋਈ ਵੀ ਸੰਸਥਾ ਵਾ ਉਹ ਢਾਂਚੇ ਤੋਂ ਬਿਨਾਂ ਚੱਲ ਨਹੀਂ ਸਕਦੀ ਇਸ ਕਰਕੇ ਅੱਜ ਅਸੀਂ ਸਾਡੇ ਸਾਥੀ ਹੁਣਾਰ ਜਿਹੜਾ ਬੱਚਾ ਮੋਹਨ ਨਿਹਾਲ ਸਿੰਘ ਸੀਤੋ ਉਹਨਾਂ ਨੂੰ ਅੱਜ ਜ਼ਿਲ੍ਹਾ ਮੀਤ ਸਖਤਰ ਦੀ ਜਿਹੜੀ ਆ ਜ਼ਿੰਮੇਵਾਰੀ ਸੌਂਪਣ ਲੱਗੇ ਆ ਤੇ ਸਾਨੂੰ ਇਹਨਾਂ ਤੋਂ ਬੜੀ ਆਸ ਆ ਕਿ ਇਹ ਜਿਹੜਾ ਆਪਦਾ ਅਹੁਦਾ ਵਾ ਉਹਨੂੰ ਤੰਦੇ ਹੀ ਨੰ ਨਭਾਉਣਗੇ ਕਿਉਂਕਿ ਇਹ ਜਿਹੜੀ ਜਥੇਬੰਦੀ ਆ ਨੌਜਵਾਨਾਂ ਨੇ ਅੱਗੇ ਇਸ ਜਥੇਬੰਦੀ ਨੂੰ ਚਲਾਉਣਾ ਇਸ ਕਰਕੇ ਅਸੀਂ ਇਹਨਾਂ ਤੋਂ ਆਸ ਰੱਖਦੇ ਆ ਤੇ ਇਹਨਾਂ ਨੂੰ ਬੇਨਤੀ ਵੀ ਕਰਦੇ ਆ ਕਿ ਇਹ ਜਿਹੜਾ ਆਪਦਾ ਅਹੁਦਾ ਵਾ ਇਹਨੂੰ ਸੱਚੇ ਮਨ ਨਾਲ ਤਦ੍ਰਿਤਾ ਦੇ ਨਾਲ ਨਮਾਉਣਾ ਇੰਨੀਆਂ ਬੇਨਤੀਆਂ ਨਾਲ ਅਰਜ਼ੀ ਦਾ ਖਾਲਸਾ ਮਨਹੀਰ ਅਰਜ਼ੀ ਚੁੜੇ ਬਾਬਾ ਇਹਨੂੰ ਆਵਦਾ ਬੋਲੇ ਸੋਨਿਆ ਸਾਸਰੀ ਆਕਾਰ はい。<noise>